ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ, ਪਿੰਡ Kattu ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਤਿੰਨ ਨਗ ਦਿਖਾਊਂਗਾ, ਜਿਨ੍ਹਾਂ ਵਿੱਚ ਇੱਕ ਬੜੀ ਸੋਹਣੀ ਦੋਸਤੋ ਔਸਰ ਕੱਟੀ ਹੈਗੀ, ਇੱਕ ਥੋੜੇ ਟਾਈਮ ਦੀ ਸੂਈ ਹੋਈ ਸਾਹੀਵਾਲ ਗਾਂ ਨਾਲ ਬੱਚਾ ਵੱਛੀ ਹੈ ਤੇ ਇੱਕ ਤੋਕੜ ਗੱਭਣ ਗਾਂ ਹੈ ਦੋਸਤੋ, ਬੜੇ ਚੰਗੇ ਦੁੱਧ ਤੇ ਚੱਲ ਰਹੀ ਹੈਗੀ। ਸਾਰੇ ਨਗਾਂ ਬਾਰੇ ਜਾਣਕਾਰੀ ਆਪਾਂ ਵੀਡੀਓ 'ਚ ਬਾਈ ਤੋਂ ਲੈ ਕੇ ਦਵਾਂਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਹੈ ਦੋਸਤੋ, ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਜੇ ਕੋਈ ਵੀ ਵੀਰ ਆਪਣੇ ਚੈਨਲ ਤੇ ਇਦਾਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈਗਾ ਤਾਂ ਮੇਰੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ, ਨੰਬਰ ਮੇਰਾ ਵੀਡੀਓ ਦੀ ਸਟਾਰਟਿੰਗ 'ਚ ਦਿੱਤਾ ਹੁੰਦਾ ਹੈਗਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ beeru ਜੀ।
ਠੀਕ ਹੈ beeru ਬਾਈ, ਆਪਾਂ ਲਗਭਗ ਮਹੀਨਾ ਕੁ ਪਹਿਲਾਂ ਕੱਟੀਆਂ ਦੀ ਵੀਡੀਓ ਬਣਾਈ ਸੀ, ਕਿਵੇਂ ਦਾ ਰਿਸਪੌਂਸ ਰਿਹਾ ਬਾਈ ਉਹਦਾ?
ਬਹੁਤ ਵਧੀਆ ਰਿਹਾ ਜੀ।
ਓਕੇ ਦੀ ਰਿਪੋਰਟ ਰਹੀ ਪੂਰੀ।
ਹਾਂਜੀ ਹਾਂ।
ਠੀਕ ਹੈ, ਤੇ ਅੱਜ ਦੀ ਵੀਡੀਓ 'ਚ ਬਾਈ ਜਿਹੜੀ ਆਪਾਂ ਔਸਰ ਕੱਟੀ ਦਿਖਾਉਣੀ ਹੈ, ਇਹਦੇ ਬਾਰੇ ਦੱਸਿਓ ਹੁਣ, ਇਹਦੀ ਕਿੰਨੀ ਕੁ ਉਮਰ ਹੋ ਗਈ ਬਾਈ?
ਇਹਦੀ 13 ਮਹੀਨੇ ਦੀ।
13 ਮਹੀਨੇ ਉਮਰ ਹੋ ਗਈ। ਇਹਦੇ ਬਈ ਕੋਈ ਸੀਮਨ ਵਗੈਰਾ ਦਾ ਪਤਾ ਕਿਹੜੇ ਟੀਕੇ ਦੀ ਹੈ?
ਸੀਮਨ ਟੀਕਾ ਵਧੀਆ ਭਰਾਇਆ ਹੋਇਆ ਜੀ। ਮਾਂ ਹਲੇ ਦੁੱਧ ਹੈਗਾ 18 ਲੀਟਰ ਜੀ।
18 ਕਿਲੋ ਸੀਗਾ। ਮਾਂ ਦਿਖਾ ਦਾਂਗੇ ਆਪਾਂ ਬਈ ਇਹਦੀ ਜੇ ਕੋਈ ਆਊਗਾ।
ਮਾਂ ਤਾਂ ਉਹਨੇ ਰਿਸ਼ਤੇਦਾਰੀ 'ਚ ਖੜੀ ਆ ਆਪਣਾ ਇੱਥੋਂ ਗਹਿਲਾਂ ਪਿੰਡ ਤੋਂ ਜੀ ਲੈਤੀ।
ਠੀਕ ਹੈ, ਦਿਖਾ ਦਾਂਗੇ ਮਤਲਬ ਕਿ ਆਪਾਂ।
ਹਾਂਜੀ।
ਠੀਕ ਹੈ, ਤੇ ਬਾਈ ਹੁਣ ਆਪਾਂ ਇਹਦਾ ਰੇਟ ਕੀ ਕਰਾਂਗੇ ਕੱਟੀ ਦਾ?
ਰੇਟ ਇਹਦਾ ਹੈਗਾ ਵੀਰੇ 25,000 ਰੁਪਏ।
25,000 ਰੁਪਏ। ਠੀਕ ਹੈ, ਖੋਲ੍ਹ ਲਿਓ ਬਈ ਹੁਣ। ਦੋਸਤੋ ਤੁਸੀਂ ਕੱਟੀ ਦੀ ਬਰੀਕੀਆਂ ਨੋਟ ਕਰਿਓ। ਇਹ ਵੀਡੀਓ ਦੀ ਸਟਾਰਟਿੰਗ ਦੱਸ ਦੇਣਾ ਦੋਸਤੋ, ਥੋੜੀ ਜਿਹੀ ਘੱਟ ਸੰਭਾਲ ਵਾਲੇ ਵੀਰ ਕੋਲੋਂ ਆਈ ਹੋਈ ਹੈਗੀ। ਲਿੱਸੀ ਜ਼ਰੂਰ ਹੈ, ਪਰ ਜਿਹੜੇ ਵੀਰ ਪਾਰਖੂ ਨੇ ਦੋਸਤੋ, ਨਸਲ ਦੀ ਨੌਲੇਜ ਰੱਖਦੇ ਨੇ, ਉਹ ਕੱਟੀ ਨੂੰ ਛੱਡਦੇ ਨਹੀਂ ਹੈਗੇ। ਲੈ ਜਾਓ ਬਈ। ਪਿਓਰ ਜੈਡ ਬਲੈਕ, ਬਿਲਕੁਲ ਪਤਲੀ ਚਮੜੀ ਦੀ, ਤੁਹਾਨੂੰ ਕਿਤੇ ਵੀ ਮੋਟਾ ਮਾਸ ਨਹੀਂ ਨਜ਼ਰ ਆਊਗਾ। ਸੰਭਾਲ ਥੋੜੀ ਜਿਹੀ ਜ਼ਰੂਰ ਘੱਟ ਸੀਗੀ ਜਿੱਥੋਂ ਆਈ ਹੈਗੀ, ਪਰ ਦੋਸਤੋ ਨਸਲ 10/10 ਹੈਗੀ। ਥੱਲੋਂ ਝੋਲ ਤੁਸੀਂ ਦੇਖਿਓ ਕੱਟੀ ਦੀ, ਕੋਈ ਖੋੜ ਛਾਂਗ ਨਹੀਂ ਹੈਗੀ, ਚਾਰੇ ਥਣ ਨਿਖੜਵੇਂ। ਲੈ ਜਾਓ ਬਈ ਵਾਪਸ। ਬਾਕੀ ਸਿੰਗ ਮੂੰਹ ਮੱਥਾ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋਗੇ। ਬੜੀ ਦੋਸਤੋ ਸੋਹਣੀ ਕੱਟੀ ਤਿਆਰ ਹੋਊਗੀ। ਜੇ ਦੋਸਤੋ ਮਹੀਨਾ ਵੀ ਤੁਸੀਂ ਇਹਨੂੰ ਰੀਝ ਨਾਲ ਸਾਂਭ ਲਿਆ, ਤੁਹਾਨੂੰ ਮਹੀਨੇ 'ਚ ਨੇ ਦੱਸ ਦੇਣਾ ਹੈਗਾ ਜਿਹੜੀ ਚੀਜ਼ ਇਹ ਹੈਗੀ ਹੈਗੀ। ਹਜੇ ਥੋੜੀ ਜਿਹੀ ਘੱਟ ਸੰਭਾਲ ਕਰਕੇ ਉਵੇਂ ਨਹੀਂ ਦੋਸਤੋ ਇਹ ਮੂੰਹ ਲੱਗਦੀ ਹੈਗੀ ਕੱਟੀ, ਪਰ ਦੋਸਤੋ ਬਰੀਕੀਆਂ ਬਹੁਤ ਨੇ ਕੱਟੀ 'ਚ, ਉਰੋਂ ਤੁਸੀਂ ਦੂਰੋਂ ਦੇਖ ਸਕਦੇ ਹੋ। 25,000 ਰੇਟ ਹੈ, ਬੜਾ ਜਾਇਜ਼ ਜਿਹਾ ਰੇਟ ਕਰਿਆ ਬਾਈ ਨੇ। ਬਾਕੀ ਰੇਟ ਦੋਸਤੋ ਉੱਤੇ ਥੱਲੇ ਹੋ ਜਾਂਦਾ ਹੁੰਦਾ ਜਦੋਂ ਬਾਈ ਨਾਲ ਸੰਪਰਕ ਕਰੋਗੇ। ਤੇ ਅੱਜ ਦੀ ਵੀਡੀਓ ਜਿਹੜੀ 2 ਨੰਬਰ ਗਾਂ ਦਿਖਾਉਣੀ ਹੈਗੀ, ਅੱਜ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਦੇ ਹੈਗੇ। beeru ਬਾਈ, ਜਿਹੜੀ ਸਾਹੀਵਾਲ ਗਾਂ, ਇਹਦੇ ਬਾਰੇ ਦੱਸਣ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਮਹੀਨਾ ਕੁ ਹੋ ਗਿਆ ਵੀਰੇ।
ਮਹੀਨਾ ਹੋ ਗਿਆ। ਤੇ ਹੁਣ ਦੁੱਧ ਕਿੰਨਾ ਕੁ ਬਈ ਇਹਦੇ ਥੱਲੇ?
ਦੁੱਧ ਹਲੇ 8 ਲੀਟਰ ਵੀਰੇ।
8 ਕਿਲੋ। ਬੱਚਾ ਨਾਲ ਬਈ ਕੀ ਹੈ ਇਹਦੇ?
ਬੱਸੀ ਹੈ ਵੀਰੇ।
ਠੀਕ ਹੈ। ਤੇ ਬਾਈ ਉਂਝ ਸੀਲ ਠੰਡੀ ਹੈ, ਜਿਵੇਂ ਆਪਾਂ ਸੁਣਦੇ ਆਂ ਵੀ ਦੇਸੀ ਗਾਈਆਂ ਥੋੜੀ ਜਿਹੀ ਗਰਮ ਹੁੰਦੀਆਂ ਨੇ ਸੁਭਾਅ ਦੀਆਂ।
ਨਾ ਨਾ ਵੀਰੇ, ਠੰਡੀ ਆ ਪੂਰੀ ਜਮਾ।
ਠੀਕ ਹੈ, ਨਿਆਣਾ ਵਗੈਰਾ ਪਾ ਕੇ ਚੋਣਾਂਗੇ ਆਪਾਂ।
ਹਾਂ ਹਾਂ ਹਾਂ।
ਠੀਕ ਹੈ, ਤੇ ਇਹਦਾ ਰੇਟ ਬਈ ਆਪਾਂ ਕੀ ਕਰਾਂਗੇ?
ਇਹਦਾ 35,000 ਰੁਪਏ।
35,000 ਰੁਪਏ। ਖੋਲਿਓ ਬਈ। ਸੂਆ ਬਾਈ ਕਿੰਨਾ ਸੂਈ ਹੋਈ ਹੈ ਇਹ?
ਪਹਿਲੇ ਹੀ ਵੀਰੇ।
ਠੀਕ ਹੈ, ਖੋਲਿਓ ਬਈ। ਸੀਲ ਠੰਡੀ ਦੋਸਤੋ ਫੁੱਲ ਹੈ। ਤੇ ਇਹ ਗੱਲ ਦੋਸਤੋ ਐਡ ਕਰ ਦਿੰਦਾ ਮੈਂ, ਇਹਦੀ ਗਾਂ ਦੀ ਹੁਣੀ AI ਵੀ ਹੋ ਕੇ ਹਟੀ ਆ, ਮੈਂ ਵੀਡੀਓ ਵੀ ਉਹਦੀ ਐਡ ਕਰ ਦੂੰਗਾ। ਸਾਹੀਵਾਲ ਦੀ ਇਹਦੇ ਸੀਮਨ ਲੱਗਿਆ ਹੈਗਾ, ਤੁਰੋਂ ਤੁਸੀਂ ਚੈੱਕ ਕਰ ਲਿਓ ਤੁਰਦੀ ਨੂੰ। ਪਹਿਲਾ ਸੂਆ ਸੂਈ ਹੋਈ ਹੈ, 8 ਕਿਲੋ ਦੁੱਧ ਇਸ ਟਾਈਮ ਤਿਆਰ ਹੈ, ਮਹੀਨੇ ਦੀ ਸੂਈ ਥੱਲੇ।
ਕੱਦ ਕਾਠ ਇਹਦਾ ਵੀ ਚੰਗਾ, ਸੂਆ ਪਹਿਲਾ ਹੈਗਾ, ਸੀਲ ਠੰਡੀ ਦੋਸਤੋ ਫੁੱਲ ਹੈਗੀ। ਬਾਕੀ ਤੁਸੀਂ ਚੋ ਕੇ ਦੇਖ ਲੈਣੀ ਹੈ, ਸੂਆ ਸੂਆ ਪਸ਼ੂ ਹੈਗਾ। ਦੁੱਧ ਤੁਸੀਂ ਇਹਦਾ ਚੋ ਕੇ ਦੇਖ ਲਿਓ, ਥਣ ਪਾਸ ਕਰ ਲਿਓ ਚੋ ਕੇ। ਬੱਚਾ ਦੋਸਤੋ ਨਾਲ ਵੱਛੀ ਹੈ, ਕ੍ਰਾਸ ਬਰੀਡ ਦੀ ਵੱਛੀ ਹੈ। 35,000 ਦੋਸਤੋ ਇਹਦਾ ਰੇਟ ਹੈਗਾ, ਚੰਗਾ ਦੁੱਧ ਪਿਲਾਊਗੀ ਤੁਹਾਨੂੰ। ਤੇ ਅੱਜ ਦੀ ਵੀਡੀਓ ਜਿਹੜੀ ਤੋਕੜ ਗੱਭਣ ਗਾਂ ਦਿਖਾਉਣੀ ਹੈ ਦੋਸਤੋ, ਇਹਦੀ ਜਾਣਕਾਰੀ ਵੀ ਬਾਈ ਤੋਂ ਲੈਣੇ ਆ। ਬਾਈ, ਇਹਦੇ ਬਾਰੇ ਦੱਸੋ ਹੁਣ, ਇਹਨੇ ਕਿੰਨੇ ਸੂਏ ਸੂਣਾ ਹੈਗਾ?
ਇਹਨੇ ਵੀਰੇ ਤੀਜੇ ਸੂਏ ਨੂੰ ਗੱਭਣ ਆ ਗਈ।
ਕਿੰਨੇ ਮਹੀਨਿਆਂ ਦੀ ਗੱਭਣ ਹੋ ਗਈ ਬਾਈ ਇਹ?
ਗੱਭਣ ਇਹ ਵੀਰੇ ਚੌਥਾ ਮਹੀਨਾ ਲੱਗਿਆ ਹੋਇਆ ਇਹਨੂੰ।
ਚੌਥਾ ਮਹੀਨਾ ਲੱਗਿਆ ਹੋਇਆ। ਤੇ ਹੁਣ ਬਾਈ ਦੁੱਧ ਕਿੰਨਾ ਕੁ ਇਹਦੇ ਥੱਲੇ?
ਦੁੱਧ ਲੈ ਬਈ 13.5 ਲੀਟਰ, 13 ਵੀ ਦਾ ਸਾਡੇ।
ਠੀਕ ਹੈ। ਤਾਜੀ ਸੂਈ ਕਿੰਨਾ ਕੁ ਦੁੱਧ ਪਾ ਦੂਗੀ ਬਾਈ ਇਹ?
ਇਹਦਾ ਬਈ 18 ਲੀਟਰ ਦੁੱਧ ਆਪਾਂ ਕੱਢਦੇ ਰਹੇ ਇਸ ਨੂੰ।
18 ਕਿਲੋ ਚੋਇਆ ਹੈਗਾ ਘਰੇ। ਠੀਕ ਹੈ। ਤੇ ਇਹਦਾ ਰੇਟ ਬਾਈ ਕੀ ਕਰਾਂਗੇ?
ਇਹਦਾ ਰੇਟ ਵੀਰੇ ਊਂ 45,000 ਆ, ਵੱਧ 42,000 ਦੀ ਹਾਂ ਬਣਾਂਗੇ।
ਠੀਕ ਹੈ, ਖੋਲ ਲਿਓ ਬਾਈ ਨੂੰ। ਦੋਸਤੋ, ਬਹੁਤ ਵੱਡੇ ਢਾਂਚੇ ਦੀ ਗਾਂ ਹੈਗੀ ਤੇ ਰੇਟ ਇਹਦਾ ਵੀ ਬਾਈ ਨੇ ਜਾਇਜ਼ ਹੀ ਕਰਿਆ ਹੈਗਾ। ਬਾਕੀ ਤੁਹਾਨੂੰ ਜਾਇਜ਼ ਲੱਗਣਾ ਚਾਹੀਦਾ ਦੋਸਤੋ, ਜਿਹੜੇ ਹਿਸਾਬ ਤੇ ਰੁੱਤ ਚੱਲਦੀ ਹੈਗੀ ਤੇ ਗਾਂ ਦੀ ਬਣਤਰ ਹੈਗੀ, ਰੇਟ ਤੁਹਾਨੂੰ ਵੀ ਜਾਇਜ਼ ਲੱਗੂ ਉਮੀਦ ਹੈ। ਤੁਰਦੀ ਨੂਰੋਂ ਤੁਸੀਂ ਵੀਡੀਓ 'ਚ ਕਲੀਅਰ ਦੇਖ ਸਕਦੇ ਹੋ, ਬਹੁਤ ਵੱਡੇ ਢਾਂਚੇ ਦੀ ਦੋਸਤੋ ਗਾਂ ਇਹ। ਥੋੜੇ ਜਿਹੇ ਸਿੰਗ ਦੋਸਤੋ ਜ਼ਰੂਰ ਹੈਗੇ ਨੇਗੇ, ਪਰ ਬਾਹਲੇ ਵੱਡੇ ਨਹੀਂ ਹੈਗੇ। ਸੀਲ ਠੰਡੀ ਬਾਈ ਦੱਸਦਾ ਸੀ ਇਹ ਵੀ ਫੁੱਲ ਹੈਗੀ। 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈਗੀ, ਤੁਸੀਂ ਆਪਦਾ ਡਾਕਟਰ ਵੀਰ ਲਿਆ ਕੇ ਚੈੱਕ ਕਰਾ ਸਕਦੇ ਹੋ। ਬਾਕੀ ਥਣ ਦਾ ਸਾਈਜ਼ ਤੁਹਾਨੂੰ ਨਜ਼ਦੀਕ ਤੋਂ ਮੈਂ ਦਿਖਾ ਦਿੰਦਾ, ਜੋ ਕਿ ਤੁਸੀਂ ਦੇਖ ਲਿਓ। ਸੋ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਤਿੰਨ ਨਗ ਦਿਖਾਉਣੇ ਸੀਗੇ, ਰੇਟ ਤਿੰਨਾਂ ਦੇ ਆਪਾਂ ਵੀਡੀਓ 'ਚ ਕਰਤੇ ਨੇਗੇ। ਜਿਹੜੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਊਗਾ, ਬਾਈ ਨਾਲ ਤੁਸੀਂ ਸੰਪਰਕ ਕਰ ਲਿਓ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ। ਮਿਹਰਬਾਨੀ ਦੋਸਤੋ ਵੀਡੀਓ ਦੇਖਣ ਲਈ।